ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ, ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਜਿਹੜਾ ਗਰੋਹ ਆ, ਬੜਾ ਸਕਰੀय ਹੋਇਆ ਸੀ ਕਿ ਜਿਹੜਾ ਰਾਤ ਦੇ ਸਮੇਂ ਜਿਹੜੀਆਂ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਵੱਡੀ ਗੱਲ ਇਹ ਸੀ ਕਿ ਇਸ ਗਰੋਹ ਦੇ ਵਿੱਚ ਔਰਤਾਂ ਵੀ ਸ਼ਾਮਿਲ ਸਨ। ਜੋ ਕੋਈ ਸ਼ਖਸ ਰਾਤ ਦੇ ਵੇਲੇ ਜਾਂ ਮੋਟਰਸਾਈਕਲ ਤੇ ਇਕੱਲਾ ਜਦੋਂ ਸੜਕ ਤੇ ਜਾਂਦਾ ਸੀ, ਤਾਂ ਇਹਨਾਂ ਔਰਤਾਂ ਵੱਲੋਂ ਪਹਿਲਾਂ ਤਾਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਆਪਣੇ ਜਾਲ ਦੇ ਵਿੱਚ ਫਸਾ ਕੇ, ਫਿਰ ਉਸ ਤੋਂ ਬਾਅਦ ਜਿਹੜਾ ਆ ਆਪਣੇ ਦੂਜੇ ਸਾਥੀਆਂ ਨੂੰ ਉੱਥੇ ਬੁਲਾ ਲਿੱਤਾ ਜਾਂਦਾ ਸੀ, ਤਾਂ ਉਹਨਾਂ ਦੇ ਨਾਲ ਜਿਹੜੀ ਆ ਉਹ ਲੁੱਟ ਖੋਹ ਕੀਤੀ ਜਾਂਦੀ ਸੀ। ਪੁਲਿਸ ਦੀ ਜਿਹੜੀ ਸਿਰਦਰਦੀ ਇਹ ਗਰੋਹ ਬਣਿਆ ਹੋਇਆ ਸੀ। ਲਗਾਤਾਰ ਜਿਹੜੀ ਵਾਰਦਾਤਾਂ ਦੀਆਂ ਜਿਹੜੀਆਂ ਖਬਰਾਂ ਸੀ ਆ, ਉਹ ਸਾਹਮਣੇ ਆ ਰਹੀਆਂ ਸੀ, ਕਾਫੀ ਜਿਹੜੀਆਂ ਕੰਪਲੇਂਟ ਸੀ ਔਰ ਪੁਲਿਸ ਨੇ ਜਿਹੜੀ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਸਾਰੇ ਹੀ ਗਰੋਹ ਨੂੰ ਜਿਹੜਾ ਆ ਉਹ ਕਾਬੂ ਕਰ ਲਿਆ, ਜਿਹਦੇ ਵਿੱਚ ਔਰਤਾਂ ਵੀ ਸ਼ਾਮਲ ਹਨ ਤੇ ਨਾਲ ਦੀ ਨਾਲ ਜਿਹੜੇ ਨੌਜਵਾਨ ਉਹ ਵੀ ਸ਼ਾਮਲ ਹੈ ਔਰ ਇਹ ਹਥਿਆਰ ਵੀ ਜਿਹੜੇ ਤੇਜ਼ਧਾਰ ਹਥਿਆਰ, ਦਾਤਰ, ਗੰਡਾਸੀਆਂ, ਤਲਵਾਰਾਂ ਅਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਹਥਿਆਰ ਉਹ ਵੀ ਪੁਲਿਸ ਵੱਲੋਂ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਹਨ।
ਜਿਹੜਾ ਗਰੋਹ ਹੈ, ਇਹ ਕਾਫੀ ਲੰਮੇ ਸਮੇਂ ਤੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ ਵਾਰਦਾਤਾਂ ਕਰਦੇ ਸੀ। ਜਦੋਂ ਵੀ ਕਿਸੇ ਇਕੱਲੇ ਬੰਦੇ ਨੂੰ ਮੋਟਰਸਾਈਕਲ ਪਰ ਜਾਂਦੇ ਨੂੰ ਜਾਂ ਕਿਸੇ ਤੁਰੇ ਜਾਂਦੇ ਰਾਹੀ ਨੂੰ ਦੇਖ ਲੈਂਦੇ ਸੀ ਤੇ ਉਹਨਾਂ ਨੂੰ ਘੇਰ ਲੈਂਦੇ ਸੀ। ਉਹਨਾਂ ਕੋਲ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ, ਮੋਟਰਸਾਈਕਲ ਵਗੈਰਾ ਇਹ ਖੋਹ ਲੈਂਦੇ ਸੀ। ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ, ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰ 6 ਵਜੇ ਤੱਕ ਐਕਟਿਵ ਰਹਿੰਦਾ ਸੀ। ਸਾਡੇ ਸ਼ਹਿਰ ਜਿਹੜੀ ਸਬਜ਼ੀ ਮੰਡੀ ਹੈ, ਉੱਥੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਜ਼ ਇਕੱਠੀਆਂ ਹੋ ਕੇ ਤੇ ਬੰਦੇ ਰਲ ਕੇ ਬੰਦੇ ਨੂੰ ਘੇਰ ਕੇ ਨਾਲੇ ਉਹਨਾਂ ਦੇ ਮੋਟਰਸਾਈਕਲ ਖੋਹ ਲੈਂਦੇ ਸੀ, ਨਾਲੇ ਉਹਨਾਂ ਦੇ ਹਥਿਆਰਾਂ ਦੇ ਵਾਰ ਕਰਦੇ ਸੀ।
ਸਰ, ਕਿੰਨੇ ਬੰਦੇ ਫੜੇ ਗਏ ਆ ਟੋਟਲ, ਕਿੰਨੀਆਂ ਔਰਤਾਂ ਇਹਦੇ ਵਿੱਚ?
ਇਹਦੇ 'ਚ ਜਿਹੜੇ 12 ਬੰਦੇ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 7 ਆਦਮੀ ਹਨ ਤੇ 5 ਔਰਤਾਂ।
ਸਰ, ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਔਰਤਾਂ ਵੱਲੋਂ ਸੈਕਸ ਰੈਕਟ ਜਿਹੜਾ ਉਹ ਵੀ ਚਲਾਇਆ ਜਾ ਰਿਹਾ ਸੀ।
ਅਜੇ ਇਹ ਗੱਲ ਅਜੇ ਸਾਹਮਣੇ ਨਹੀਂ ਪੂਰੀ ਆਈ, ਸਾਹਮਣੇ ਆਉਣ ਤੇ ਜਿਹੜੀ ਹੋਊਗੀ ਉਹ ਵੀ ਜੋ ਦੇਖੀ ਜਾਊਗੀ।
ਸਰ, ਇਹ ਕਿਸ ਤਰ੍ਹਾਂ ਮਤਲਬ
ਜ਼ਿਆਦਾਤਰ ਜਿਹੜੀ ਇਹਨਾਂ ਦੀ ਗੱਲ ਹੈ, ਇਹ ਲੁੱਟਾਂ ਖੋਹਾਂ, ਮੋਟਰਸਾਈਕਲ ਖੋਹ ਲੈਣਾ ਜਾਂ ਕਿਸੇ ਤੋਂ ਪਰਸ ਖੋਹ ਲੈਣਾ, ਇਸ ਤਰ੍ਹਾਂ ਦਾ ਗੈਂਗ ਹੈ।
ਸਰ, ਇਹਨਾਂ ਦੇ ਨਾਲ ਹੋਰ ਵੀ ਸਾਥੀ ਇਹਨਾਂ ਦੇ ਹੋਣਗੇ?
ਹਾਂ, ਇਹਨਾਂ ਦੇ ਸਾਡੇ ਕੋਲ ਪੰਜ ਸਾਥੀ ਜਿਹੜੇ ਆ, ਜਿਹਨਾਂ 'ਚ ਤਿੰਨ ਔਰਤਾਂ, ਦੋ ਆਦਮੀ ਹੈ, ਉਹ ਮੌਕੇ ਤੋਂ ਉੱਥੋਂ ਭੱਜ ਗਏ ਤੇ ਕਾਫੀ ਲੰਮਾ ਚੌੜਾ ਇਹਦਾ ਗੈਂਗ ਸੀਗਾ ਇਹ। ਔਰ ਇਹ ਸ਼ਹਿਰ ਇਹ ਕੁਛ ਥੋੜੇ ਜਿਹੇ ਨਸ਼ਾ ਲੈਣ ਦੇ ਵੀ ਆਦੀ ਨੇ, ਨਸ਼ੇ ਦੀ ਮਤਲਬ ਲੈਣ ਦੇ ਆਦੀ ਹੋਣ ਕਰਕੇ ਹੀ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.